ਮਿਲਟਰੀ ਇੰਟੈਲੀਜੈਂਸ ਦੇ ਸੋਰਸਸ ਸਾਨੂੰ ਦੱਸ ਰਹੇ ਨੇ ਕਿ ਅੱਜ ਰਾਤ ਨੂੰ ਕੁਝ ਵੱਡਾ ਹੋ ਸਕਦਾ ਹੈ, ਪੰਜਾਬ ਨੂੰ ਸਤਰਕ ਰਹਿਣ ਦੀ ਲੋੜ ਹੈ। ਪਿੱਛੇ ਹੈ ਜਿਹੜਾ ਪੂਰਾ ਇੱਕ ਪਹਾੜਾਂ ਦਾ ਏਰੀਆ ਤੇ ਇਸ ਏਰੀਏ ਦੇ ਨਾਲ ਪਾਕਿਸਤਾਨ ਦਾ ਬਾਰਡਰ ਲੱਗਦਾ, ਭਾਰਤ ਪਾਕਿਸਤਾਨ ਬਾਰਡਰ ਤੇ ਲੋਕ ਜਿਹੜੇ ਇੱਥੇ ਰਾਤ ਵੀ ਬਲੈਕ ਆਊਟ ਸੀ। ਅਸੀਂ ਪਠਾਨਕੋਟ ਚ ਜਿੱਥੇ ਸਕੂਲ ਸਾਰੇ ਬੰਦ ਕਰਵਾ ਦਿੱਤੇ ਨੇ ਬਕਾਇਦਾ ਤੌਰ ਦੇ ਉੱਤੇ। ਪਾਕਿਸਤਾਨ ਵੀ ਖਾਸ ਤੌਰ ਤੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਟਾਰਗੇਟ ਕਰ ਰਿਹਾ ਤੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਉਹਨਾਂ ਇਲਾਕਿਆਂ ਨੂੰ ਸਤਰਕ ਰਹਿਣ ਦੀ ਲੋੜ ਆ। ਸ਼ਹਿਰ ਤੁਸੀਂ ਦੇਖ ਰਹੇ ਹੋਗੇ ਜੇ ਸ਼ਹਿਰ ਦੀ ਫਿਜ਼ਾ ਬੜੀ ਉਦਾਸ ਹੈ ਇਹਨਾਂ ਜੰਗਾਂ ਕਰਕੇ। pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ Yadwinder ਸਿੰਘ। ਅਸੀਂ ਹਾਂ ਪਠਾਨਕੋਟ ਤੇ ਪਠਾਨਕੋਟ 'ਚ ਕੁਝ ਹੀ ਦੂਰੀ ਤੇ ਹੈ ਭਾਰਤ ਪਾਕਿਸਤਾਨ ਦਾ ਬਾਰਡਰ। ਇਸ ਟਾਈਮ ਦੀ ਵੱਡੀ ਖਬਰ ਇਹ ਆ ਰਹੀ ਹੈ ਮਿਲਟਰੀ ਇੰਟੈਲੀਜੈਂਸ ਦੇ ਹਵਾਲੇ ਦੇ ਨਾਲ। ਮਿਲਟਰੀ ਇੰਟੈਲੀਜੈਂਸ ਕਹਿ ਰਹੀ ਹੈ ਕਿ ਅੱਜ ਰਾਤ ਨੂੰ ਫਿਰ ਕੁਝ ਵੱਡਾ ਹੋ ਸਕਦਾ ਹੈ, ਭਾਰਤ ਪਾਕਿਸਤਾਨ ਦਾ ਤਕੜਾ ਜਵਾਬ ਵੀ ਦੇ ਸਕਦਾ ਤੇ ਨਾਲ ਦੀ ਨਾਲ ਪਾਕਿਸਤਾਨ ਵੀ ਕੋਈ ਨਪਾਕ ਹਰਕਤ ਕਰ ਸਕਦਾ। ਤੁਸੀਂ ਦੇਖ ਸਕਦੇ ਹੋ ਅਸੀਂ ਪਠਾਨਕੋਟ 'ਚ ਜਿੱਥੇ ਸਕੂਲ ਸਾਰੇ ਬੰਦ ਕਰਵਾ ਦਿੱਤੇ ਨੇ ਬਕਾਇਦਾ ਤੌਰ ਦੇ ਉੱਤੇ। ਪਿੱਛੇ ਤੁਸੀਂ ਦੇਖ ਰਹੇ ਹੋ ਬਕਾਇਦਾ ਤੌਰ ਤੇ ਪਿੱਛੇ ਹੈ ਜਿਹੜਾ ਪੂਰਾ ਇੱਕ ਪਹਾੜਾਂ ਦਾ ਏਰੀਆ ਤੇ ਇਸ ਏਰੀਏ ਦੇ ਨਾਲ ਪਾਕਿਸਤਾਨ ਦਾ ਬਾਰਡਰ ਲੱਗਦਾ, ਭਾਰਤ ਪਾਕਿਸਤਾਨ ਬਾਰਡਰ ਤੇ ਲੋਕ ਜਿਹੜੇ ਇੱਥੇ ਰਾਤ ਵੀ ਬਲੈਕ ਆਊਟ ਸੀ। ਖਾਸ ਤੌਰ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਪਠਾਨਕੋਟ ਵਗੈਰਾ, ਇਹਨਾਂ ਦੇ ਅੰਦਰ ਸਪੈਸ਼ਲ ਆਰਡਰ ਦਿੱਤੇ ਗਏ ਨੇ, ਸਕੂਲ ਬੰਦ ਨੇ, ਹੋਰ ਵੀ ਚੀਜ਼ਾਂ ਬੰਦ ਕਰ ਦਿੱਤੀਆਂ ਗਈਆਂ ਨੇ। ਪਰ ਇਸ ਟਾਈਮ ਦੀ ਵੱਡੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂਗੇ ਮਿਲਟਰੀ ਇੰਟੈਲੀਜੈਂਸ ਦੇ ਹਵਾਲੇ ਦੇ ਨਾਲ। ਮਿਲਟਰੀ ਇੰਟੈਲੀਜੈਂਸ ਦੀ ਇਨਪੁਟ ਆ ਗਈ ਹੈ। ਮਿਲਟਰੀ ਇੰਟੈਲੀਜੈਂਸ ਜਿਹੜੀ ਇਸ ਇਲਾਕੇ 'ਚ ਖਾਸ ਤੌਰ ਤੇ ਬਾਰਡਰ ਦੇ ਇਲਾਕੇ 'ਚ ਕੰਮ ਕਰਦੀ ਹੈ, ਮਿਲਟਰੀ ਇੰਟੈਲੀਜੈਂਸ ਮਿਲਟਰੀ ਇੰਟੈਲੀਜੈਂਸ ਦੇ ਸੋਰਸਸ ਸਾਨੂੰ ਦੱਸ ਰਹੇ ਨੇ ਕਿ ਅੱਜ ਰਾਤ ਨੂੰ ਕੁਝ ਵੱਡਾ ਹੋ ਸਕਦਾ ਹੈ, ਪੰਜਾਬ ਨੂੰ ਸਤਰਕ ਰਹਿਣ ਦੀ ਲੋੜ ਹੈ, ਪੰਜਾਬ ਨੂੰ Alert ਰਹਿਣ ਦੀ ਲੋੜ ਹੈ। ਖਾਸ ਤੌਰ ਤੇ ਬਾਰਡਰ ਦੇ ਇਲਾਕਿਆਂ ਨੂੰ ਬਹੁਤ ਜ਼ਿਆਦਾ Alert ਰਹਿਣ ਦੀ ਲੋੜ ਹੈ, ਕਿਉਂਕਿ ਉੱਥੇ ਹੀ ਪਾਕਿਸਤਾਨ ਆਪਣੀਆਂ ਹਰਕਤਾਂ ਕਰਦਾ ਸੀ। ਦੇਖਿਆ ਜੰਮੂ ਦੇ ਅੰਦਰ, ਰਾਜਸਥਾਨ 'ਚ, ਗੁਜਰਾਤ 'ਚ, ਪੰਜਾਬ 'ਚ, ਕਸ਼ਮੀਰ 'ਚ ਵੱਖ-ਵੱਖ ਥਾਵਾਂ ਦੇ ਉੱਤੇ ਨਿਰਦੋਸ਼ ਲੋਕਾਂ ਨੂੰ, ਬੇਕਸੂਰ ਲੋਕਾਂ ਨੂੰ ਟਾਰਗੇਟ ਕੀਤਾ ਗਿਆ। ਪਰ ਇਸ ਟਾਈਮ ਅਸੀਂ ਪਠਾਨਕੋਟ 'ਚ ਹਾਂ, ਜਿਹੜਾ ਸਭ ਤੋਂ ਸੈਂਸਿਟਿਵ ਇਲਾਕਾ, ਔਰ ਇਸੇ ਥਾਂ ਦੇ ਉੱਤੇ ਇੱਕ ਵਾਰ ਇੱਥੋਂ ਦੇ ਏਅਰਬੇਸ ਦੇ ਉੱਤੇ ਪਾਕਿਸਤਾਨ ਪਹਿਲਾਂ ਵੀ ਅਟੈਕ ਕਰ ਚੁੱਕਿਆ। ਇੱਥੇ ਬਹੁਤ ਸਾਰੀਆਂ ਬੈਟਲਸ, ਬੈਟਲ ਆਫ ਬਸੰਤਰ ਪੈਂਹਠ ਤੇ ਇਕਹੱਤਰ ਦਾ ਦੌਰ ਆ ਜਿਹੜਾ ਅਰੁਣਪਾਲ ਖੇਤ ਅਰੁਣ ਖੇਤਰਪਾਲ ਜਿਹੜੇ ਸਾਡੇ ਲੈਫਟੀਨੈਂਟ ਜਨਰਲ ਸੀਗੇ, ਜਿਹੜੇ ਸ਼ਹੀਦ ਹੋਏ ਸੀਗੇ, ਜਿਨ੍ਹਾਂ ਦੇ ਪਿਤਾ ਨੂੰ ਬਹੁਤ ਮਾਣ ਸੀ। ਉਹ ਇਲਾਕਾ ਇਹ ਉਹ ਇਲਾਕਾ ਪਠਾਨਕੋਟ ਦਾ ਜਿਹੜੇ ਜਿਹੜਾ ਬਹੁਤ ਸਾਰੀਆਂ ਜੰਗਾਂ ਦੀ ਗਵਾਹੀ ਭਰਦਾ ਰਹੇ। ਜਿਹੜੇ ਸ਼ਹਿਰ ਨੇ, ਇਹ ਜਿਹੜੇ ਘਰ ਨੇ, ਇਹ ਜਿਹੜੀਆਂ ਬਿਲਡਿੰਗਾਂ ਨੇ, ਇਹ ਬਹੁਤ ਸਾਰੀਆਂ ਜੰਗਾਂ ਨੇ ਜਿਹੜੀਆਂ ਪੈਂਹਠ ਦੀ, ਇਕਹੱਤਰ ਦੀ, ਉਹਨਾਂ ਜੰਗਾਂ ਦੀ ਗਵਾਹ ਰਹੀਆਂ ਨੇਗੀਆਂ, ਉਹਨਾਂ ਜੰਗਾਂ ਦੀਆਂ ਗਵਾਹ ਸੀਗੀਆਂ ਇਹ। ਪਰ ਸਭ ਤੋਂ ਵੱਡੀ ਗੱਲ ਇਸ ਟਾਈਮ ਦੀ ਜਿਹੜੀ ਸਭ ਤੋਂ ਵੱਡੀ ਅਸੀਂ ਤੁਹਾਨੂੰ ਖਬਰ ਦੇ ਰਹੇ ਹਾਂ, ਮਿਲਟਰੀ ਇੰਟੈਲੀਜੈਂਸ ਦੇ ਸੋਰਸਸ ਦੇ ਮੁਤਾਬਕ, ਮਿਲਟਰੀ ਇੰਟੈਲੀਜੈਂਸ ਦੀ ਇਨਪੁਟ ਦੇ ਮੁਤਾਬਕ ਇਸ ਇਲਾਕੇ ਦੇ ਅੰਦਰ, ਖਾਸ ਤੌਰ ਤੇ ਜਿਹੜੇ ਬਾਰਡਰ ਦੇ ਇਲਾਕੇ ਨੇ, ਇਹਨਾਂ ਦੇ ਅੰਦਰ ਸਤਰਕ ਰਹਿਣ ਦੀ ਲੋੜ ਹੈਗੀ। ਕੁਝ ਵੱਡਾ ਹੋਣ ਦੀ ਗੱਲ ਕਹੀ ਜਾ ਰਹੀ ਹੈ। ਭਾਰਤ ਰਿਟੈਲੀਏਟ ਵੀ ਕਰ ਰਿਹਾ ਲਗਾਤਾਰ ਜੋ ਪਾਕਿਸਤਾਨ ਆਪਣੀਆਂ ਗਲਤ ਹਰਕਤਾਂ ਕਰ ਰਿਹਾ, ਪਰ ਦੂਜੇ ਪਾਸੇ ਜਿਹੜਾ ਪਾਕਿਸਤਾਨ ਵੀ ਖਾਸ ਤੌਰ ਤੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਟਾਰਗੇਟ ਕਰ ਰਿਹਾ ਤੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਉਹਨਾਂ ਇਲਾਕਿਆਂ ਨੂੰ ਸਤਰਕ ਰਹਿਣ ਦੀ ਲੋੜ ਆ, Alert ਰਹਿਣ ਦੀ ਲੋੜ ਆ। ਚੰਡੀਗੜ੍ਹ ਸਾਇਰਨ ਵੱਜੇ ਨੇ, ਇੰਟਰਨੈਟ ਬੰਦ ਕਰਾਇਆ ਗਿਆ ਗਾ, ਹੋਰ ਪੰਜਾਬ 'ਚ ਬਹੁਤ ਸਾਰੀਆਂ ਥਾਵਾਂ ਤੇ ਬਹੁਤ ਕੁਝ ਹੋ ਰਿਹਾ ਹੈਗਾ। ਪਰ ਇਸ ਟਾਈਮ ਦੀ ਵੱਡੀ ਖਬਰ ਇਹ ਹੈ ਕਿ ਮਿਲਟਰੀ ਇੰਟੈਲੀਜੈਂਸ ਦੇ ਸੋਰਸਸ ਇਹ ਕਹਿ ਰਹੇ ਨੇ ਕਿ ਇਹਨਾਂ ਇਲਾਕਿਆਂ ਨੂੰ ਖਾਸ ਤੌਰ ਤੇ Alert ਰਹਿਣ ਦੀ ਲੋੜ ਆ, ਕਿਉਂਕਿ ਇਹਨਾਂ ਇਲਾਕਿਆਂ 'ਚ ਨੇੜੇ ਆ ਬਾਰਡਰ। ਜੇ ਤੁਸੀਂ ਪਿੱਛੇ ਦੇਖੋਗੇ, ਪਹਾੜ ਦੇਖੋਗੇ ਮੇਰੇ ਪਿੱਛੇ, ਇਹਨਾਂ ਪਹਾੜਾਂ ਦੇ ਨਾਲ ਹੀ ਪਾਕਿਸਤਾਨ ਤੇ ਭਾਰਤ ਦੀ ਸਰਹੱਦ ਲੱਗਦੀ ਆ, ਜਿਸ ਸਰਹੱਦ ਤੋਂ ਉਹ ਨਪਾਕ ਹਰਕਤਾਂ ਕਰਦਾ, ਮਾੜੀਆਂ ਹਰਕਤਾਂ ਕਰਦਾ, ਉਹ ਹਰਕਤਾਂ ਕਰਦਾ ਜਿਨ੍ਹਾਂ 'ਚ ਨਿਰਦੋਸ਼ ਲੋਕ ਨੇ ਜਿਹੜੇ, ਚਾਹੇ ਪਹਿਲਗਾਮ 'ਚ ਹੋਣ ਜਾਂ ਫਿਰ ਸਿਵਲੀਅਨ ਹੋਣ ਭਾਰਤ ਦੇ ਜਾਂ ਪੰਜਾਬ ਦੇ, ਕਸ਼ਮੀਰ ਦੇ, ਵੱਖ-ਵੱਖ ਰਾਜਾਂ ਦੇ, ਤਾਂ ਇਹਨਾਂ ਥਾਵਾਂ ਦੇ ਉੱਤੇ ਹੋ ਰਿਹਾ। ਇਹ ਤੁਸੀਂ ਪੂਰਾ ਇਲਾਕਾ ਦੇਖ ਰਹੇ ਹੋ, ਸ਼ਹਿਰ ਆ ਪਠਾਨਕੋਟ ਸ਼ਹਿਰ, ਤੁਸੀਂ ਦੇਖ ਰਹੇ ਹੋਗੇ ਜੇ ਸ਼ਹਿਰ ਦੀ ਫਿਜ਼ਾ ਬੜੀ ਉਦਾਸ ਹੈ ਇਹਨਾਂ ਜੰਗਾਂ ਕਰਕੇ, ਕਾਫੀ ਜ਼ਿਆਦਾ ਉਦਾਸ ਹੈ। ਇਸ ਸ਼ਹਿਰ ਦੀ ਫਿਜ਼ਾ ਕਹਿ ਰਹੀ ਹੈਗੀ ਕਿ ਜੰਗ ਨਹੀਂ ਹੋਣੀ ਚਾਹੀਦੀ, ਸ਼ਾਂਤੀ ਰਹਿਣੀ ਚਾਹੀਦੀ ਹੈ, ਕਿਉਂਕਿ ਲੋਕ ਵਿਚਾਰੇ ਟਾਰਗੇਟ ਹੁੰਦੇ ਨੇ ਇਸ ਇਲਾਕੇ ਦੇ। ਪਰ ਇਹ ਇਲਾਕੇ ਨੇ ਬਹੁਤ ਸਾਰਾ ਕੁਝ ਦੇਖਿਆ ਹੈਗਾ, ਬਹੁਤ ਸਾਰੀਆਂ ਜੰਗਾਂ ਦਾ ਗਵਾਹ ਰਿਹਾ, ਬਹੁਤ ਸਾਰਾ ਕੁਝ ਹੋਰ ਦੇਖਿਆ, ਬਹੁਤ ਸਾਰੇ ਅੱਤਵਾਦੀ ਹਮਲੇ ਦੇਖੇ ਨੇ। ਉਹਦੇ ਬਾਵਜੂਦ ਵੀ ਇੱਥੋਂ ਦੇ ਲੋਕ ਆਪਣੇ ਨੇਸ਼ਨ ਦੇ ਲਈ, ਆਪਣੀ ਸਟੇਟ ਦੇ ਲਈ ਖੜੇ ਹੁੰਦੇ ਨੇ, ਲੜਦੇ ਨੇ। ਮਿਲਟਰੀ ਹੈ, ਬੀਐਸਐਫ ਆ, ਹੋਰ ਬਹੁਤ ਸਾਰੀਆਂ ਸਾਡੀਆਂ ਫੋਰਸਸ ਨੇ ਜਿਹੜੀਆਂ, ਜਿੰਨੀ ਇੰਟੈਲੀਜੈਂਸ ਆ ਸਾਡੇ ਦੇਸ਼ ਦੀ, ਉਹ ਸਾਰੀਆਂ ਇੱਥੇ ਬਕਾਇਦਾ ਤੌਰ ਦੇ ਉੱਤੇ ਤੈਨਾਤ ਰਹਿੰਦੀਆਂ ਨੇ। ਤੁਸੀਂ ਇਹ ਬਕਾਇਦਾ ਤੌਰ ਤੇ ਦੇਖ ਸਕਦੇ ਹੋਗੇ ਕਿ ਜਿਹੜਾ ਇੱਥੋਂ ਦਾ ਸਕੂਲ ਨੇਗੇ, ਇੱਥੋਂ ਦੇ ਕਾਲਜ ਨੇ, ਸਕੂਲ ਨੇ, ਹਸਪੀਟਲ ਨੇ, ਹਸਪੀਟਲਾਂ ਨੂੰ ਸਤਰਕ ਰਹਿਣ ਦੀ, ਡਾਕਟਰਾਂ ਦੀਆਂ ਛੁੱਟੀਆਂ ਰੱਦ ਕੀਤੀਆਂ ਗਈਆਂ ਨੇ। ਦੂਜੇ ਪਾਸੇ ਇਹ ਜਿਹੜਾ ਏਰੀਆ, ਇਹ ਜਿਹੜਾ ਰੋਡ ਆ, ਜੇ ਤੁਸੀਂ ਦੇਖੋਗੇ ਧਰਮਸ਼ਾਲਾ ਲਿਖਿਆ ਹੋਇਆ, ਇੱਕ ਪਾਸੇ ਹਿਮਾਚਲ ਨੂੰ ਜਾਂਦਾ ਤੇ ਦੂਜੇ ਪਾਸੇ ਰੋਡ ਆ ਜਿਹੜਾ ਜੰਮੂ ਨੂੰ ਜਾ ਰਿਹਾ ਹੈਗਾ। ਇਹ ਰੋਡ ਇੱਕ ਪਾਸੇ ਹਿਮਾਚਲ ਨੂੰ ਨਿਕਲਦਾ ਧਰਮਸ਼ਾਲਾ ਨੂੰ ਤੇ ਦੂਜੇ ਪਾਸੇ ਜੰਮੂ ਨੂੰ ਨਿਕਲਦਾ, ਜੰਮੂ ਤੋਂ ਵਾਇਆ ਜੰਮੂ ਵਾਇਆ ਕਸ਼ਮੀਰ, ਤਾਂ ਕਸ਼ਮੀਰ ਵੱਲ ਜਾਂਦਾ। ਤਾਂ ਇਸ ਟਾਈਮ ਦੀ ਜਿਹੜੀ ਵੱਡੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਮਿਲਟਰੀ ਇੰਟੈਲੀਜੈਂਸ ਦੇ ਸੋਰਸ ਸਾਡੇ ਕਹਿ ਰਹੇ ਨੇ ਕਿ ਇਹਨਾਂ ਇਲਾਕਿਆਂ ਦੇ ਅੰਦਰ ਬਕਾਇਦਾ ਤੌਰ ਦੇ ਉੱਤੇ ਲੋਕਾਂ ਨੂੰ ਸਤਰਕ ਰਹਿਣ ਦੀ ਲੋੜ ਆ। ਪੂਰਾ ਪੰਜਾਬ ਅੱਜ ਰਾਤ ਕੁਝ ਵੱਡਾ ਹੋ ਸਕਦਾ, ਉਹਦੇ ਲਈ ਧਿਆਨ ਬਕਾਇਦਾ ਤੌਰ ਦੇ ਉੱਤੇ ਲੋਕਾਂ ਨੂੰ ਰੱਖਣ ਦੀ ਲੋੜ ਆ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਸਮੱਸਿਆ ਨਾ ਆਵੇ ਜਿਹਦੇ ਨਾਲ ਜਿਹਦਾ ਪਤਾ ਹੀ ਨਾ ਹੋਵੇ। ਯਾਨੀ ਹਰ ਬੰਦਾ ਅਗਰ ਸਤਰਕ ਹੋਏਗਾ ਤਾਂ ਅਗਰ ਕੋਈ ਅਟੈਕ ਹੁੰਦਾ ਤਾਂ ਲੋਕ ਆਪਣੀ ਰਾਖੀ ਕਰ ਸਕਦੇ ਨੇ। ਹਾਲਾਂਕਿ ਲਗਾਤਾਰ ਇੰਟਰਨੈਸ਼ਨਲ ਕਮਿਊਨਿਟੀ ਅਪੀਲ ਕਰ ਰਹੀ ਹੈ ਕਿ ਇਸ ਤਰ੍ਹਾਂ ਦੀ ਜੰਗ ਨਹੀਂ ਹੋਣੀ ਚਾਹੀਦੀ। ਚੀਨ ਵੀ ਬਹੁਤ ਸਾਰੇ ਬਿਆਨ ਦੇ ਰਿਹਾ, ਅਮਰੀਕਾ ਨੇ ਬਿਆਨ ਦਿੱਤਾ, ਅਮਰੀਕਾ ਨੇ ਇੱਥੋਂ ਤੱਕ ਕਿਹਾ ਕਿ ਪਰਮਾਣੂ ਯੁੱਧ ਵੱਲ ਦੋਵਾਂ ਮੁਲਕਾਂ ਨੂੰ ਨਹੀਂ ਵਧਣਾ ਚਾਹੀਦਾ। ਪਰ ਇਹ ਇਲਾਕਾ ਇਹਨਾਂ ਥਾਵਾਂ ਦਾ ਗਵਾਹ ਰਿਹਾਗਾ, ਬਹੁਤ ਸਾਰਾ ਕੁਝ ਅਜਿਹਾ ਹੁੰਦਾ ਰਿਹਾ, ਤਾਂ ਇਸ ਕਰਕੇ ਸਭ ਤੋਂ ਜ਼ਿਆਦਾ ਸਤਰਕ ਰਹਿਣ ਦੀ ਲੋੜ ਆ ਤਾਂ ਕਿ ਅਜਿਹਾ ਕੁਝ ਨਾ ਹੋਵੇ।